ਪੁਰਖੀਏ ਕੀਤਾ ਹੈ ਤੇ ਮੇਰੇ ਦਾਦਾ ਜੀ ਦੀਨ ਨੇ ਆਪਣੀ ਕਿਰਪਾਨ ਨੂੰ ਤਿੱਖਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਆਖਰੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਆਖਰੀ ਵਾਰ ਗੁੱਸੇ ਦੇ ਵਿੱਚ ਆ ਕਰਕੇ ਜਲਾਦ ਜਿਵੇਂ ਕਰ ਰਿਹਾ ਹੈ, ਮੇਰੇ ਸਾਹਿਬਾਂ ਦੀ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਿਵੇਂ ਹੋਈ ਹੈ, ਆਓ ਆਖਰੀ ਵਾਰ ਕਹਿ ਕੇ ਸਮਾਪਤੀ ਕਰਦੇ ਹਾਂ। ਉਸ ਸਮੇਂ ਦਾ ਹਾਲ ਢਾਡੀ ਜਥਾ ਆਪ ਜੀ ਦੇ ਸਨਮੁਖ ਇਉਂ ਰੱਖ ਰਿਹਾ।
ਆਪਾਂ ਨਾ ਇੱਕ ਦੇ ਵਿੱਚ ਸ਼ਾਰਟ ਬਣਾ ਕੇ ਰੱਖ ਲਈਏ। ਭਾਬੀ ਕਿਹੜਾ ਫੋਨ ਆ?
ਸ਼ਾਹੀ ਹੁਕਮ ਦਾ ਇਸ਼ਾਰਾ ਝੱਟ ਪਾਏ ਕੇ, ਦੀਆਂ ਨਾ ਮਿਟੀਆਂ ਵੀ ਤਕਦੀਰਾਂ। ਸ਼ਾਹੀ ਹੁਕਮ ਦਾ
ਇਸ਼ਾਰਾ ਝੱਟ ਪਾਏ ਕੇ,
ਜਲਾਲਦੀਨ ਨੇ ਹੈ
ਤੇਗ ਲਸ਼ਕਾਰੀ।
ਹੋ ਆਇਆ
ਕਾਜ਼ੀ ਕਿਤਾਬ ਲੈ ਕੇ ਸਾਹਮਣੇ।
ਆਇਆ ਕਾਜ਼ੀ
ਕਿਤਾਬ ਲੈ ਕੇ ਸਾਹਮਣੇ।
ਸ਼ਰਤ ਪਹਿਲਾਂ ਵਾਲੀ
ਫੇਰ ਦੁਹਰਾਈ।
ਨੌਵੇਂ ਪਾਤਸ਼ਾਹ
ਠਰੰਮੇ ਨਾਲ ਬੋਲਦੇ।
ਨੌਵੇਂ ਪਾਤਸ਼ਾਹ
ਠਰੰਮੇ ਨਾਲ ਬੋਲਦੇ,
ਅਸਾਂ ਕਿੰਨੀ ਵਾਰੀ
ਗੱਲ ਠੁਕਰਾਈ।
ਆ ਸਾਡਾ
ਤੇਗ ਬਹਾਦਰ ਨਾਮ ਹੈ।
ਸਾਡਾ
ਤੇਗ ਬਹਾਦਰ ਨਾਮ ਹੈ।
ਇਹ ਤਾਂ ਜਾਣਦੀ ਐ
ਕੁੱਲ ਹੀ ਲੁਕਾਈ।
ਆ ਤੇਰੀ
ਜ਼ੁਲਮ ਵਾਲੀ ਤੇਗ ਦੇ ਸਾਹਮਣੇ।
ਤੇਰੀ ਜ਼ੁਲਮ ਵਾਲੀ
ਤੇਗ ਦੇ ਸਾਹਮਣੇ।
ਛਾਤੀ
ਯੋਧਿਆਂ ਨੇ ਵਾਂਗਿਆ ਕੜਾਈ।
ਓਏ ਤੀ ਸੁਣਦੇ ਆ ਸਮਾਣੇ ਦੇ
ਜਲਾਦ ਨੇ।
ਏਨੀ ਸੁਣਦੇ
ਆ ਸਮਾਣੇ ਦੇ ਜਲਾਦ ਨੇ।
ਤੇਗ ਗੁਰਾਂ ਉੱਤੇ
ਕਹਿਰ ਦੀ ਚਲਾਈ।
ਆ ਸੀਸ ਧੜ ਨਾਲੋਂ
ਜੁਦਾ ਜੱਟ ਹੋ ਗਿਆ।
ਸੀਸ ਧੜ ਨਾਲੋਂ
ਜੁਦਾ ਜੱਟ ਹੋ ਗਿਆ।
ਰੂਹ ਸੱਚ ਖੰਡ ਵਿੱਚ
ਜਾ ਸਮਾਈ।
ਹੋ ਡੋਲੇ ਧਰਤ
ਆਕਾਸ਼ ਉਦੋਂ ਕੋਮਲਾ।
ਡੋਲੇ ਧਰਤ
ਆਕਾਸ਼ ਉਦੋਂ ਕੋਮਲਾ।
ਜਦੋਂ ਜ਼ਾਲਮਾਂ ਨੇ ਕੀਤੀ ਵੇ ਨਿਆਈ। ਜਦੋਂ ਜ਼ਾਲਮਾਂ ਨੇ ਕੀਤੀ ਵੇ ਨਿਆਈ, ਸਬੱਬੀ ਮੇਲੇ ਹੋਣਗੇ ਇਸ ਜਹਾਨ ਤੇ। ਗੁਰਾਂ ਦੀ ਏ ਸੰਗਤ, ਗੱਜ ਕੇ ਕਹਿ ਦਿਓ ਵਾਹਿਗੁਰੂ।
ਸਾਧ ਸੰਗਤ ਜੀ, ਜਲਾਲੂਦੀਨ ਜਲਾਦ ਨੇ ਕਿਰਪਾਨ ਦੇ ਵਾਰ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ। ਹਾਹਾਕਾਰ ਮਚ ਗਈ। ਜ਼ਾਲਮਾਂ ਸੋਚਿਆ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਰੀਰ ਦੇ ਚਾਰ ਟੋਟੇ ਕਰਕੇ ਚਾਰਾਂ ਗੇਟਾਂ ਦੇ ਉੱਤੇ ਲਟਕਾਏ ਜਾਣਗੇ। ਪਰ ਗੁਰੂ ਦੇ ਪਿਆਰ ਵਾਲੇ ਸਿੱਖ, ਪਹਿਲਾਂ ਮੀਟਿੰਗ ਹੋ ਚੁੱਕੀ ਸੀ, ਸਾਹਿਬ ਜੀ ਦਾ ਸੀਸ ਕਿਸ ਨੇ ਖੜਨਾ ਹੈ, ਭਾਈ ਜੈਤਾ ਜੀ ਦੀ ਡਿਊਟੀ ਲੱਗ ਚੁੱਕੀ ਸੀ। ਭਾਈ ਨਾਨੂ ਜੀ ਦੇ ਘਰ ਦੇ ਵਿੱਚ ਭਾਈ ਗੁਰਦਿੱਤਾ ਜੀ, ਭਾਈ ਉਦੇ ਜੀ, ਸਾਧ ਸੰਗਤ ਜੀ, ਭਾਈ ਦਰਗਾਹ ਮੱਲ ਜੀ, ਇਹ ਸਾਰੀਆਂ ਡਿਊਟੀਆਂ ਭਾਈ ਲੱਖੀ ਸ਼ਾਹ ਬੰਜਾਰਾ ਜੀ, ਜਿਨ੍ਹਾਂ ਨੂੰ ਡਿਊਟੀ ਮਿਲੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਧੜ ਦੀ ਸੰਸਕਾਰ ਕਰਨ ਦੀ। ਵਾਰੇ ਵਾਰੇ ਜਾਈਏ ਉਹਨਾਂ ਸਿੱਖਾਂ ਤੋਂ, ਸਾਰੀ ਉਮਰ ਲੱਗ ਜਾਂਦੀ ਬੰਦੇ ਨੂੰ ਘਰ ਬਣਾਉਂਦੇ ਆ, ਲੋਕਾਂ ਦੇ ਢਾਹ ਕੇ ਆਪਣਾ ਬਣਾਉਂਦਾ ਹੈ। ਧੰਨ ਭਾਈ ਲੱਖੀ ਸ਼ਾਹ, ਐਸੀ ਪ੍ਰੀਤ ਗੁਰੂ ਦੇ ਨਾਲ ਤੋੜ ਨਿਭਾਈ, ਆਪਣੇ ਘਰ ਨੂੰ ਅੱਗ ਲਾ ਕੇ ਰੌਲਾ ਪਾ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਦਾ ਅਣਖ ਸਿੱਖ ਪਿਆਰਾ ਭਾਈ ਜੈਤਾ ਸਤਿਗੁਰੂ ਜੀ ਦੇ ਸੀਸ ਨੂੰ ਸੀਨੇ ਦੇ ਨਾਲ ਲਾ ਕਰਕੇ, ਸਾਧ ਸੰਗਤ, ਤੁਸੀਂ ਇਹ ਸੋਚੋ, ਹਰ ਪਾਸੇ ਸਰਕਾਰੀ ਸਿਪਾਹੀ ਹੋਣ, ਸਰਕਾਰੀ ਰਾਜ ਹੋਵੇ, ਉਸ ਗੁਰੂ ਦੇ ਸਿੱਖ ਦਾ ਹਿਰਦਾ ਕਿੱਡਾ ਵਿਸ਼ਾਲ ਹੋਵੇਗਾ, ਕਿੰਨਾ ਨਿਡਰ ਹੋਵੇਗਾ ਉਹ ਸਿੱਖ, ਜਿਹੜਾ ਸਾਹਿਬ ਜੀ ਦੇ ਸੀਸ ਨੂੰ ਸੀਨੇ ਦੇ ਨਾਲ ਲਾ ਕੇ ਮੰਜ਼ਲਾਂ ਤੈਅ ਕਰਦਾ ਹੋਇਆ, ਪੈਂਡਾ ਮੁਕਾਉਂਦਾ ਹੋਇਆ, ਗੁਰੂ ਗੁਰੂ ਜਪਦਾ ਹੋਇਆ, ਸਾਧ ਸੰਗਤ, ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਤੱਕ ਆਪਣੇ ਸਤਿਗੁਰ ਦਾ ਸੀਸ ਲੈ ਕੇ ਗਿਆ। 5 ਦਿਨ ਦਾ ਪੈਂਡਾ ਲਿਖਿਆ ਇਤਿਹਾਸਕਾਰਾਂ ਨੇ ਬਈ 5 ਦਿਨ ਲੱਗੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾਤਾ ਜੀ ਦਾ ਸੀਸ ਲੈ ਕੇ ਜਾਣ ਦੇ। ਔਰ ਦੂਜੀ ਗੱਲ, ਭੈਣਾਂ ਬੈਠੀਆਂ ਐ, ਜਦੋਂ ਸ਼ਹੀਦ ਪਤੀ ਦਾ ਸੀਸ ਮਾਤ ਗੁਜਰ ਕੌਰ ਜੀ ਨੇ ਵੇਖਿਆ, ਮਾਤ ਗੁਜਰ ਕੌਰ ਜੀ ਨਾ ਰੋਏ, ਨਾ ਕੁਰਲਾਏ, ਨਾ ਢਾਹਾਂ ਮਾਰੀਆਂ।
ਸ਼ਹੀਦ ਪਤੀ ਦੇ ਸ਼ੀਸ਼ ਅੱਗੇ ਹੱਥ ਜੋੜ ਕੇ ਨਮਸਕਾਰ ਕਰਕੇ ਇੱਕ ਹੀ ਅਰਦਾਸ ਕੀਤੀ, ਸੁਆਮੀ ਗੁਰਦੇਵ, ਤੁਹਾਡੀ ਨਿਵ ਆਈ ਹੈ, ਕਿਰਪਾ ਕਰਿਓ ਇਸੇ ਤਰ੍ਹਾਂ ਸਾਡੀ ਵੀ ਨਿਵ ਆਵੇ। ਇਹ ਮਾਤ ਗੁਜਰੀ ਦਾ ਜਿਗਰਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਕਿੰਨੀ ਕੁ ਉਮਰ? 9 ਸਾਲ ਦੀ ਉਮਰ, ਐਡਾ ਵੱਡਾ ਜਿਗਰਾ। ਮੇਰੇ ਸਤਿਗੁਰ ਦੀਆਂ ਤਾਂ ਗੱਲਾਂ ਹੀ ਬੜੀਆਂ ਨਿਰਾਲੀਆਂ, ਅਲੋਕਾਰ ਗੱਲਾਂ ਮੇਰੇ ਗੁਰੂ ਦੀਆਂ। ਭਲਾ ਉਸ ਦੀ ਕਰੇਗਾ ਰੀਸ ਕਿਹੜਾ? 9 ਸਾਲ ਦੀ ਉਮਰ 'ਚ ਪਿਤਾ ਜੀ ਦਾ ਝੋਲੀ ਵਿੱਚ ਪਵਾਏਗਾ ਸੀਸ ਕਿਹੜਾ? ਕਿਹੜਾ ਜੰਗ ਵੱਲ ਤੋਰੇਗਾ ਪੁੱਤਰਾਂ ਨੂੰ, ਪੈਂਦੀ ਮੋਹ ਦੀ ਜਰੇਗਾ ਚੀਸ ਕਿਹੜਾ? ਗੱਲ ਸੁਣ ਕੇ ਸਰਹੰਦ ਦੀ ਮਾਹੀ ਕੋਲੋਂ ਭਲਾ ਸ਼ੁਕਰ ਕਰਤਾਰ ਕਰੇਗਾ ਕਿਹੜਾ? ਇਹ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 9 ਸਾਲ ਦੀ ਉਮਰ, ਪਿਤਾ ਦਾ ਸ਼ੀਸ਼ ਝੋਲੀ ਵਿੱਚ ਪਵਾ ਲਿਆ। ਸਾਧ ਸੰਗਤ, ਯਾਦ ਰੱਖਣਾ, ਸਿਧਾਂਤ ਕੀ ਸੀ? ਸਿਧਾਂਤ ਇੱਕੋ ਹੀ ਸੀ ਬਈ ਮਨੁੱਖਤਾ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ ਆਪਣੇ ਧਰਮ ਦੇ ਲਈ। ਧਰਮ ਦੀ ਆਜ਼ਾਦੀ ਦੇ ਸਿਧਾਂਤ ਦੇ ਲਈ ਨੌਵੇਂ ਨਾਨਕ ਨੇ ਸ਼ਹਾਦਤ ਦਿੱਤੀ। ਯਾਦ ਰੱਖਿਓ, 9 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਨੇ ਆਖਿਆ, ਮੈਂ ਜਬਰੀ ਜੰਜੂ ਪਾਉਣ ਨਹੀਂ ਦੇਣਾ। ਤੇ ਨੌਵੇਂ ਨਾਨਕ ਨੇ ਆਖਿਆ, ਮੈਂ ਜਬਰੀ ਜੰਜੂ ਲਾਹੁਣ ਨਹੀਂ ਦੇਣਾ। ਸਤਿਗੁਰੂ, ਗੁਰੂਆਂ ਦਾ ਸਾਧ ਸੰਗਤ ਕਿਸੇ ਦੇ ਨਾਲ ਕੋਈ ਨਿੱਜੀ ਵੈਰ ਨਹੀਂ, ਰੰਜਿਸ਼ ਨਹੀਂ। ਗੁਰੂ ਘਰ ਦਾ ਕਿਸੇ ਨਾਲ ਵੈਰ ਨਹੀਂ। ਗੁਰੂ ਨੇ ਤੇ ਕਿਸੇ ਦੀ 1 ਇੰਚ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਕੀਤਾ। ਵੈਰ ਕਿਉਂ ਹੋਇਆ? ਇਹ ਲੋਕ ਕਿਉਂ ਗੁਰੂ ਘਰ ਦੇ ਨਾਲ ਦੁਸ਼ਮਣੀ ਕੱਢਦੇ ਸੀ, ਵੈਰ ਕਮਾਉਂਦੇ ਸੀ? ਕਾਰਨ ਇੱਕੋ ਸੀ, ਨਿਰਾਲੇ ਜਿਹੇ ਸਿਧਾਂਤ, ਨਾ ਹੱਕ ਕਿਸੇ ਦਾ ਮਾਰਨਾ, ਨਾ ਹੱਕ ਕਿਸੇ ਦਾ ਮਾਰਨ ਦੇਣਾ, ਨਾ ਜ਼ੁਲਮ ਕਰਨਾ, ਨਾ ਜ਼ੁਲਮ ਸਹਿਣਾ। ਸਾਧ ਸੰਗਤ, ਸਰਬੱਤ ਦਾ ਭਲਾ ਮੰਗਣਾ, ਹਮੇਸ਼ਾ ਫਤਿਹ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਇਹ ਤਿੰਨ ਚਾਰ ਸਿਧਾਂਤ ਆਪਣੇ ਪੱਲੇ ਨਾਲ ਬੰਨ੍ਹ ਲਓ। ਪਹਿਲੀ ਗੱਲ, ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੋ, ਢਹਿੰਦੀ ਕਲਾ 'ਚ ਨਹੀਂ ਰਹਿਣਾ। ਜਿਉਂਦੀਆਂ ਕੌਮਾਂ ਤੇ ਮੁਸੀਬਤਾਂ ਆਉਂਦੀਆਂ ਰਹਿੰਦੀਆਂ ਨੇ। ਇਹ ਕੌਮ ਹੀ ਕੁਰਬਾਨੀ ਚੋਂ ਪੈਦਾ ਹੋਈ ਹੈ, ਇਹ ਆਉਂਦੀਆਂ ਰਹਿਣੀਆਂ ਏ। ਡਟ ਕੇ ਮੁਕਾਬਲਾ ਕਰਨਾ। ਯਾਦ ਰੱਖਿਓ, ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ। ਅਣਖ ਮਰੇ ਤਾਂ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਕੌਮ ਜੋ ਹੱਸ ਕੇ ਜਰ ਜਾਂਦੀ। ਅਸੀਂ ਸ਼ਹੀਦਾਂ ਦੇ ਵਾਰਸ ਹਾਂ। ਉਹਨਾਂ ਨੇ ਜਿਹੜੇ ਪੂਰਨੇ ਪਾਏ ਸਾਧ ਸੰਗਤ, ਉਹਨਾਂ ਪੂਰਨਿਆਂ ਤੇ ਅਸੀਂ ਚੱਲਣਾ ਏ। ਧਰਮ ਪਿਆਰਾ ਏ। ਸਾਧ ਸੰਗਤ ਜੀ, ਆਪਣੇ ਧਰਮ ਦੇ ਵਿੱਚ ਪਰਪੱਕਤਾ ਰੱਖਣੀ ਏ। ਉਹਨਾਂ ਨਿਯਮਾਂ ਨੂੰ, ਸਰਬੱਤ ਦੇ ਭਲੇ ਨੂੰ ਸਾਧ ਸੰਗਤ ਜੀ ਆਪਣੇ ਮਨ ਵਿੱਚ ਵਸਾਓ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦਿਆਂ ਹੋਇਆਂ, ਇਤਿਹਾਸ ਦਾ ਮਾਣ ਕਰਦਿਆਂ ਹੋਇਆਂ ਬਹੁਤ ਸਾਰਾ ਪਿਆਰ ਆਪ ਸੰਗਤਾਂ ਦੇ ਵੱਲੋਂ ਆਇਆ ਹੈ। ਸਰਦਾਰ ਹਰਵਿੰਦਰ ਸਿੰਘ ਜੀ, ਸਰਦਾਰ ਬਿਕਰਮਜੀਤ ਸਿੰਘ ਜੀ, ਸਰਦਾਰ ਗੁਰਭੇਜ ਸਿੰਘ ਜੀ ਕੈਨੇਡਾ ਵਾਸੀ, ਬਾਪੂ ਜੀ ਅਰਦਾਸ ਕਰਵਾ ਕੇ ਗਏ, ਵਿਦੇਸ਼ਾਂ ਦੀ ਧਰਤੀ ਦੇ ਉੱਤੇ ਬੱਚਿਆਂ ਨੂੰ ਪੀਆਰ ਮਿਲ ਗਏ। ਸਰਦਾਰ ਜਗਤਾਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਆਇਆ ਹੈ। ਸੰਤ ਸਿਪਾਹੀ ਸਿਸਟਰ ਦਾ, ਭੈਣਾਂ ਦਾ ਜਥਾ ਜਾਂ ਕਵੀਸ਼ਰੀ ਜਥਾ ਸਰਹਾਲੀ ਕਲਾਂ ਤੋਂ। ਬੱਚੀ ਦੱਸ ਰਹੀ ਸੀ ਵੀ ਪਿਤਾ ਜੀ ਬਿਮਾਰ ਹੈ, ਉਹਨਾਂ ਦੀ ਤੰਦਰੁਸਤੀ ਦੇ ਲਈ ਸੰਗਤ ਜਿਹੜੀ ਉਹ ਅਰਦਾਸ ਕਰ ਦੇਵੇ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੀ ਅਰਦਾਸ ਵਿੱਚ ਬੜੀ ਸ਼ਕਤੀ ਹੁੰਦੀ ਹੈ। ਉਹਨਾਂ ਦੇ ਪਿਤਾ ਲਈ ਅਰਦਾਸ ਕਰਿਓ। ਸਾਧ ਸੰਗਤ ਜੀ, ਮਹਾਰਾਜ ਚੜ੍ਹਦੀ ਕਲਾ, ਨਾਮਦਾਨ, ਸਿੱਖੀ ਦਾਨ ਤੇ ਤੰਦਰੁਸਤੀ ਬਖਸ਼ਣ। ਸਰਦਾਰ ਸ਼ਾਮ ਸਿੰਘ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਆਇਆ ਹੈ। ਸਰਦਾਰ ਰਣਜੀਤ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਪਿਆਰ। ਸਰਦਾਰ ਬੀਬੀ ਜਪਨੀਤ ਕੌਰ ਆਸਟ੍ਰੇਲੀਆ, ਜਸ਼ਨਪ੍ਰੀਤ ਕੌਰ ਕੈਨੇਡਾ ਵਾਲੇ, ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਆਇਆ ਹੈ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਂ ਤੇ ਸਰੋਵਰ ਸੇਵਕ ਜਥਾ ਡਾਲੇਕੇ ਤਰਨ ਤਾਰਨ ਸਾਹਿਬ, ਜਥੇ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀ ਕੀਤੀ ਗਈ। ਸਤਿਗੁਰੂ ਸੱਚੇ ਪਾਤਸ਼ਾਹ ਜਥੇ ਨੂੰ ਚੜ੍ਹਦੀ ਕਲਾ, ਨਾਮਦਾਨ, ਸਿੱਖੀ ਦਾਨ ਬਖਸ਼ਿਸ਼ ਕਰਨ। ਉਹ ਇਸੇ ਤਰ੍ਹਾਂ ਸਿੱਖੀ ਦਾ ਪ੍ਰਚਾਰ ਜਿਹੜਾ ਹੈ ਉਹ ਕਰਦੇ ਰਹਿਣ। ਰਾਜਦੀਪ ਸਿੰਘ ਦਿੱਲੀ ਵਾਲੇ, ਕੰਵਰਦੀਪ ਸਿੰਘ ਕੈਨੇਡਾ ਵਾਲੇ, ਜੋਧਵੀਰ ਸਿੰਘ ਸਾਊਦੀ ਅਰਬ ਵਾਲੇ, ਵਿਦੇਸ਼ਾਂ ਦੀ ਧਰਤੀ ਤੋਂ ਬਹੁਤ ਸਾਰਾ ਪਿਆਰ ਜਿਹੜਾ ਹੈ ਉਹ ਆਇਆ ਹੈ। ਆਪ ਸੰਗਤਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਮਿਲਿਆ। ਸੱਚੇ ਪਾਤਸ਼ਾਹ ਸਾਡਾ ਤੇ ਤੁਹਾਡਾ ਇਹ ਪਿਆਰ ਇਸੇ ਤਰ੍ਹਾਂ ਬਣਾਈ ਰੱਖਣ। ਸਤਿਗੁਰ ਗੁਰੂ ਤੇਗ ਬਹਾਦਰ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੇ, ਭਾਈ ਦਿਆਲਾ ਜੀ ਦੇ ਚਰਨਾਂ ਦਾ ਧਿਆਨ ਧਰੀਏ। ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ, ਕੋਟਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਆਪ ਜੀ ਦਾ, ਕੈਮਰੇ ਵਾਲੇ ਵੀਰਾਂ ਦਾ, ਸਾਊਂਡ ਵਾਲੇ ਵੀਰਾਂ ਦਾ, ਗੁਰੂ ਘਰ ਦੇ ਵਜ਼ੀਰ ਸਾਹਿਬ ਜੀ ਦਾ, ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ, ਸਾਧ ਸੰਗਤ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਾਏ, ਗੁਰਦੁਆਰਾ ਸਾਹਿਬ ਜੀ ਦੀ ਸਮੂਹ ਪ੍ਰਬੰਧਕ ਕਮੇਟੀ, ਉਹਨਾਂ ਦਾ ਵੀ ਸਾਰਿਆਂ ਦਾ ਆਪ ਸੰਗਤਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਮਾਝੇ ਵਾਲੀਆਂ ਬੀਬੀਆਂ ਦਾ ਢਾਡੀ ਜਥਾ, ਦਾਸ ਸਰਬਜੀਤ ਕੌਰ ਆਨੰਦਪੁਰੀ। ਸਾਧ ਸੰਗਤ ਜੀ, ਜਿੰਨਾ ਸਮਾਂ ਮਿਲਿਆ ਸੀ 5 ਮਿੰਟ ਉੱਪਰ ਹੋ ਗਏ ਨੇ, ਖਿਮਾ ਮੰਗਦੇ ਹਾਂ।
ਆਓ ਫਤਿਹ ਪ੍ਰਵਾਨ ਕਰੋ। ਸਟੇਜ ਸਕੱਤਰ ਦੀ ਸੇਵਾ ਨਿਭਾ ਰਹੇ ਵੀਰ, ਉਹਨਾਂ ਦਾ ਵੀ ਧੰਨਵਾਦ। ਸਟੇਜ ਦੇ ਉੱਤੇ ਬੈਠੇ ਹੋਏ ਬਹੁਤ ਸਾਰੇ ਜਥੇ, ਸਾਰਿਆਂ ਨੂੰ ਜੀ ਆਇਆਂ। ਫਤਿਹ ਪ੍ਰਵਾਨ ਕਰੋ, ਚੜ੍ਹਦੀ ਕਲਾ ਦਾ ਦਿਓ ਸਬੂਤ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮਾਝੇ ਵਾਲੀਆਂ ਬੀਬੀਆਂ ਦੇ ਜਥੇ ਦਾ, ਜਿਨ੍ਹਾਂ ਨੇ